ਸਿਰਫ ਦੋ ਲੱਖ ਦੇ ਵਿੱਚ ਗ੍ਰੈਜੂਏਸ਼ਨ ਤੇ ਛੇ ਲੱਖ ਦੇ ਵਿੱਚ ਪੋਸਟ ਗ੍ਰੈਜੂਏਸ਼ਨ, ਇਹ ਸਭ ਦੇ ਰਿਹਾ ਵਾ ਰਿਲਾਇੰਸ। ਤੇ ਇਹਨੂੰ ਤੁਸੀਂ ਕਿਵੇਂ ਹਾਸਲ ਕਰ ਸਕਦੇ ਹੋ, ਆਓ ਦੱਸਦਾ ਤੁਹਾਨੂੰ ਮੈਂ। ਤੇ ਸਭ ਤੋਂ ਪਹਿਲੀ ਗੱਲ, ਰਿਲਾਇੰਸ ਫਾਊਂਡੇਸ਼ਨ ਦੇ ਰਿਹਾ ਵਾ ਇਕਵੰਜਾ ਸੌ ਸਕਾਲਰਸ਼ਿਪਸ ਤੇ ਰਿਲਾਇੰਸ ਨੇ ਪਿਛਲੇ ਸਮੇਂ ਵਿੱਚ ਅਠਾਈ ਹਜ਼ਾਰ ਸਟੂਡੈਂਟਸ ਦੀ ਮਦਦ ਕੀਤੀ ਆ। ਤੇ ਹੁਣ ਇਹਦਾ ਦੋ ਹਜ਼ਾਰ ਪੱਚੀ-ਛੱਬੀ ਬੈਚ ਦਾ ਸਕਾਲਰਸ਼ਿਪ ਪੋਰਟਲ ਓਪਨ ਹੋ ਚੁੱਕਾ ਵਾ, ਜਿਹਦੇ ਵਿੱਚ ਅੰਡਰ ਗ੍ਰੈਜੂਏਟ ਤੇ ਪੋਸਟ ਗ੍ਰੈਜੂਏਟ ਦੇ ਪਹਿਲੇ ਸਾਲ ਦੇ ਸਟੂਡੈਂਟ ਅਪਲਾਈ ਕਰ ਸਕਦੇ ਆ। ਤੇ ਇਹਨੂੰ ਅਪਲਾਈ ਕਰਨ ਲਈ ਲੌਗਇਨ ਕਰੋ scholarship dot reliancefoundation dot org ਤੇ। ਤੇ ਇਹਦਾ ਐਲੀਜੀਬਿਲਟੀ ਕ੍ਰਾਈਟੇਰੀਆ ਵਾ ਕਿ ਤੁਹਾਡੇ ਪਲੱਸ ਟੂ ਜਾਂ ਗ੍ਰੈਜੂਏਸ਼ਨ ਦੇ ਵਿੱਚੋਂ ਸੱਠ ਪਰਸੈਂਟ ਮਾਰਕਸ ਹੋਣੇ ਚਾਹੀਦੇ ਆ ਤੇ ਤੁਸੀਂ ਇੰਡੀਅਨ ਸਿਟੀਜ਼ਨ ਹੋਣੇ ਚਾਹੀਦੇ ਹੋ ਤੇ ਨਾਲ ਹੀ ਤੁਹਾਡੀ ਫੈਮਿਲੀ ਦੀ ਇਨਕਮ ਪੰਦਰਾਂ ਲੱਖ ਤੋਂ ਘੱਟ ਹੋਣੀ ਚਾਹੀਦੀ ਆ। ਫਿਰ ਕੀ ਆ, ਆਪਣੇ ਸਾਰੇ ਡਾਕੂਮੈਂਟ ਇਕੱਠੇ ਕਰੋ ਐਂਡ ਅਪਲੋਡ ਕਰੋ ਇਹਨਾਂ ਸਿੰਪਲ ਸਟੈਪਸ ਨੂੰ ਫੋਲੋ ਕਰਕੇ। ਪਹਿਲਾਂ ਪਰਸਨਲ ਡਿਟੇਲ ਭਰੋ ਤੇ ਫਿਰ ਡਾਕੂਮੈਂਟ ਅਪਲੋਡ ਕਰੋ ਤੇ ਫਿਰ ਉਸ ਤੋਂ ਬਾਅਦ ਇੱਕ ਛੋਟਾ ਜਿਹਾ ਰਿਲਾਇੰਸ ਫਾਊਂਡੇਸ਼ਨ ਐਪਟੀਟਿਊਡ ਟੈਸਟ ਹੋਊਗਾ, ਜਿਹਨੂੰ ਕਲੀਅਰ ਤੁਸੀਂ ਕਰਨਾ ਆ, ਤੇ ਫਿਰ ਵੇਟ ਕਰਨਾ ਹੈ ਰਿਜ਼ਲਟ ਦਾ। ਤੇ ਉਸ ਤੋਂ ਬਾਅਦ ਤੁਹਾਨੂੰ ਰਿਲਾਇੰਸ ਫਾਊਂਡੇਸ਼ਨ ਵੱਲੋਂ ਕਾਲ ਜਾਂ ਈਮੇਲ ਆ ਜਾਊਗੀ। ਇੰਨੀ ਵਧੀਆ ਗੱਲ ਆ ਨਾ, ਕਿਉਂਕਿ ਰਿਲਾਇੰਸ ਫਾਊਂਡੇਸ਼ਨ ਨੇ ਪੰਦਰਾਂ ਸਾਲ ਕੰਪਲੀਟ ਕੀਤੇ ਆ ਨੇਸ਼ਨ ਨੂੰ ਸਰਵ ਕਰਦੇ ਹੋਏ ਆ। ਫਿਰ ਸਾਡੀ ਵੀ ਡਿਊਟੀ ਆ ਕਿ ਇਹ ਗੱਲ ਸਾਰਿਆਂ ਤੱਕ ਪਹੁੰਚੇ, ਉਹਨਾਂ ਸਟੂਡੈਂਟ ਨੂੰ ਪਹੁੰਚੇ ਜਿਨ੍ਹਾਂ ਨੂੰ ਇਸ ਚੀਜ਼ ਦੀ ਸਭ ਤੋਂ ਜ਼ਿਆਦਾ ਲੋੜ ਆ, ਤੇ ਉਹ ਵੀ ਆਪਣੇ ਸੁਪਨੇ ਪੂਰੇ ਕਰ ਸਕਣ।